ਕਰੀਆਂ। ਇਨ ਦਾ ਮੀਨ ਟਾਈਮ ਜਦੋਂ ਮੈਂ ਬੈਠਾ ਸੀ ਆਫਿਸ, ਮੈਨੂੰ ਇਹ ਪਤਾ ਲੱਗਿਆ ਕਿ ਆਪਣੇ ਕਾਲਜ ਦੇ ਦੂਸਰੇ ਕਾਰਨਰ ਤੇ ਅਹ, ਗੋਲੀ ਚੱਲੀ ਹੈ ਤੇ ਕੁਝ ਬੱਚੇ। ਤਾਂ ਫਿਰ ਮੈਂ ਵੀ ਇੱਕਦਮ ਟੀਚਰ ਨੂੰ, ਡਿਸਪਲਿਨ ਕਮੇਟੀ ਦੇ ਸਾਰੇ ਸਾਰੇ ਟੀਚਰ, ਮੈਂ ਖੁਦ ਬਾਹਰ ਆਇਆ ਤਾਂ ਉਹ ਉਧਰੋਂ ਭੱਜਦੇ ਭੱਜਦੇ ਦੂਜੇ ਗੇਟ ਤੋਂ ਪਹਿਲੇ ਗੇਟ ਤੇ ਆ ਗਏ ਤੇ ਆ ਕੇ ਆਪਾਂ ਜਿੱਦਾਂ ਹੀ ਉਹਨਾਂ ਨੂੰ ਦੇਖਿਆ ਆਇਡੈਂਟੀਫਾਈਡ, ਉਹ ਵੀ ਗਾਲਾਂ ਕੱਢਣ ਲੱਗ ਪਏ ਕਿਉਂਕਿ ਕੱਟੇ ਦੇਸੀ ਟਾਈਪ ਰਿਵਾਲਵਰ ਉਹਨਾਂ ਕੋਲ ਸੀਗੇ। ਸਵਿਫਟ ਕਾਰ ਸੀਗੀ ਸੀਮੈਂਟ ਜੇ ਗ੍ਰੀਨਿਸ਼ ਕਲਰ ਦੇ ਵਿੱਚ, ਜਿਹਦੀ ਕੋਈ ਨੰਬਰ ਪਲੇਟ ਨਹੀਂ ਸੀ ਬੈਕ ਸਾਈਡ ਤੇ। ਫਿਰ ਵੀ ਸਾਡੇ ਹੁੰਦੇ ਹੋਏ ਵੀ ਫਾਇਰਿੰਗ ਕਰਦਾ ਹੋਇਆ ਕਾਲਜ ਦੇ ਗੇਟ, ਪਹਿਲੇ ਨੰਬਰ ਗੇਟ 'ਚ ਐਂਟਰ ਕੀਤਾ ਤਾਂ ਉਹਨੇ ਅੰਨ੍ਹੇਵਾਹ ਗੋਲੀ ਚਲਾਤੀ। ਉਹ ਸਾਡੇ ਇੱਕ ਪੀਅਨ ਦੇ ਲੱਤ 'ਚ ਲੱਗੀ ਵੀ ਹੈ, ਜਿਹਨੂੰ ਹੁਣ ਬੱਤੀ 'ਚ ਰੈਫਰ ਕੀਤਾ, ਕੋਈ ਗੋਲੀ ਸ਼ਾਇਦ ਅੰਦਰ ਰਿਟੇਨ ਕਰਤੀ ਹੈ ਤੇ ਬਾਕੀ ਸਾਰਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਬੜੀ ਮੌਕੇ ਤੇ ਪੁਲਿਸ ਪਹੁੰਚੀ। ਜਿੱਦਾਂ ਹੀ ਮੈਂ ਹਰਦੀਪ ਜੀ ਨੂੰ ਵਰਧਾਲਾ ਫੋਨ ਕੀਤਾ, ਹੇਮੰਤ ਜੀ ਨੂੰ ਕੀਤਾ, ਸਾਰੇ ਦੋਨੋਂ ਸਾਈਡ ਤੋਂ ਪੁਲਿਸ ਆ ਗਈ, ਉਹ ਆਪਣੀ ਇਨਵੈਸਟੀਗੇਸ਼ਨ।
ਕੀ ਐਕਸੀਡੈਂਟ ਹੋਇਆ ਮੈਮ ਜੀ?
ਅੱਜ ਅਰਾਊਂਡ ਪੌਣੇ ਦੋ ਦੇ ਕਰੀਬ ਸਾਨੂੰ ਰਿਪੋਰਟ ਹੋਇਆ ਹੈ ਕਿ ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, ਪੁਲਿਸ ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ, ਉੱਥੇ ਇੱਕ- ਇੱਕ ਗ੍ਰੇ ਕਲਰ ਦੀ ਸੈਲ ਸਵਿਫਟ ਗੱਡੀ ਆਈ ਹੈ। ਉਹਦੇ 'ਚ ਚਾਰ ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸ ਰਹੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਅ, ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ ਐਸਐਚਓ, ਡੀਐਸਪੀ ਖੰਨਾ, ਐਸਪੀਡੀ, ਡੀਐਸਪੀਡੀ, ਸੀਆਈਏ ਇੰਚਾਰਜ ਸਾਰੇ ਆ ਗਏ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜੀ ਬਹੁਤ ਹਲੇ ਮਿਲੀ ਹੈ ਤੇ ਇਸ ਦੇ ਬਿਹਾਫ ਤੇ ਥੋੜਾ ਬਹੁਤ ਆਇਡੈਂਟੀਫਾਈ ਵੀ ਹੋ ਗਿਆ ਔਰ ਕੁਝ ਇਹਨਾਂ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ। ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ, ਬਹੁਤ ਜਲਦੀ ਅਸੀਂ ਇਸ ਕੇਸ ਨੂੰ ਟ੍ਰੇਸ ਕਰਾਂਗੇ। ਸਟੂਡੈਂਟਸ ਦੇ ਇਹਨਾਂ ਦੇ ਕਾਲਜ ਦੇ ਡੈਫੀਨਿਟਲੀ ਆਇਡੈਂਟੀਫਾਈ ਹੋਏ, ਬਾਕੀ ਗੈਂਗ ਵਾਰ ਵਾਲਾ ਐਂਗਲ ਅਸੀਂ ਅ, ਇੱਕ ਵਾਰੀ ਟਰੈਕ ਹੋ ਜਾਏ ਕੇਸ, ਫਿਰ ਹੀ ਦੱਸ ਸਕਦੇ ਹਾਂ।
ਕੋਈ ਇੰਜਰੀ ਵੀ ਹੋਇਆ ਮੈਮ?
ਹਾਂ, ਇਸ ਤੋਂ ਬਾਅਦ ਹੀ ਪਤਾ ਲੱਗਿਆ ਗਿਆ ਜੀ। ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ 'ਚ ਇੱਕ ਪੈਟਰੋਲ ਪੰਪ ਆਉਂਦਾ, ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ ਪੈਟਰੋਲ ਪੰਪ ਦਾ, ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਹ ਲਿਆ। ਸੋ ਹੋਪਫੁਲੀ ਦੋਨੋਂ ਕੇਸਿਸ ਟ੍ਰੇਸ ਹੋ ਜਾਣਗੇ। ਇੱਕ ਬੰਦਾ ਤਾਂ ਆਇਡੈਂਟੀਫਾਈਡ ਹੀ ਹੈ ਸਾਡੇ।
ਇੰਜਰਡ ਕਿੰਨੇ ਹੋਏ ਨੇ ਕੋਈ ਸਟੂਡੈਂਟ?
ਇੱਕ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ, ਉਹ ਇੰਜਰ ਹੋਇਆ, ਉਹਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ। ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਦੂਜਾ ਇਹਨਾਂ ਦੇ ਕਾਲਜ ਦਾ, ਉਹਦੇ ਥੋੜ੍ਹੀ ਬਹੁਤ ਲੱਗੀ।
ਮੇਨ ਕਾਰਨ ਕੀ ਹੈ ਜੀ?
ਕਾਰਨ ਤਾਂ ਜੀ ਇੱਕ ਵਾਰ ਆਇਡੈਂਟੀਫਾਈ ਹੋ ਜਾਏ, ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸਦੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਜਾਂ ਕੀ ਹੈ। ਵਨਸ ਦਾ ਕੇਸ is trace ਤਾਂ ਹੀ ਦੱਸ ਸਕਦੇ ਹਾਂ ਕੀ ਕਾਰਨ ਹੈ।